ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ Saggi, Saggi Haldi Farm YouTube channel ਤੇ, ਇੰਸਟਾਗ੍ਰਾਮ ਤੇ ਔਰ ਫੇਸਬੁੱਕ ਤੇ ਪੇਜ ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ। ਸੋ ਦੋਸਤੋ, ਕੀ ਹਾਲ ਚਾਲ ਆ? I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਠੰਡ ਕਾਫੀ ਪੈ ਰਹੀ ਆ, ਸੋ ਮਿੱਤਰੋ ਖਿਆਲ ਰੱਖੋ ਆਪਣਾ, ਤੇ ਚੜ੍ਹਦੀ ਤੇ ਲਹਿੰਦੀ ਠੰਡ ਜਿਹੜੀ ਹੁੰਦੀ ਆ ਇਹ ਬਿਮਾਰ ਜ਼ਿਆਦਾ ਕਰਦੀ ਆ, ਸੋ ਬਚਾਅ ਆਪਣਾ ਜ਼ਰੂਰ ਕਰੋ। ਸੋ ਅੱਜ ਜਿਹੜਾ ਟੌਪਿਕ ਆ ਆਪਣਾ ਇਹ ਕਣਕ ਦੇ ਰਿਲੇਟਡ ਹੀ ਆ। ਸੋ ਅੱਜ ਆਪਾਂ ਦੋ ਤਿੰਨ ਟੌਪਿਕ ਕਵਰ ਕਰਾਂਗੇ। ਤੇ ਅੱਜ ਜਿਹੜਾ ਮੈਂ ਲਾਉਣ ਆਇਆ ਹੋਇਆ ਪਾਣੀ ਕਣਕ ਨੂੰ, ਤੇ ਇਹ ਸਾਡੀ ਵੈਰਾਈਟੀ ਜਿਹੜੀ ਹੈ ਤੇ ਉਹਨਾਂ ਤਿੰਨ ਸੌ ਤਰਤਾਲੀ, ਇਹਨੂੰ ਪਾਣੀ ਲਾਉਣਾ ਰਹਿ ਗਿਆ ਸੀਗਾ, ਕਿਉਂਕਿ ਦੋ ਦਿਨ ਤੋਂ ਬਾਅਦ ਤੀਜੇ ਦਿਨ ਬਾਰਿਸ਼ ਹੋ ਗਈ ਸੀਗੀ, ਤੇ ਬਾਕੀ ਤਾਂ ਚਲੋ ਪਾਣੀ ਲੱਗ ਗਿਆ ਸੀ ਮਹਾਰਾਜ ਦੀ ਮਿਹਰ ਨਾਲ, ਤੇ ਇੱਥੇ ਪਾਣੀ ਰਹਿ ਗਿਆ ਸੀਗਾ, ਤੇ ਇਹ ਅੱਜ ਅਸੀਂ ਪਾਣੀ ਲਾ ਜਾਣਾ। ਇਹ ਹੈਗੀ ਆਪਣੀ ਔਰਗੈਨਿਕ ਕਣਕ, ਤੇ ਇਹ 'ਚ ਹਾਲੇ ਢੇਰ ਪਾਉਣਾ ਆ। ਸੋ ਉਹਦੀ ਇੱਕ ਸਪੈਸ਼ਲ ਵੀਡੀਓ ਬਣਾਵਾਂਗਾ। ਤੇ ਅਸੀਂ ਵੇਸਟ ਡੀਕੰਪੋਜ਼ਰ, ਜਿਹਨੂੰ ਗੁੜ ਅਮਰਜਲ ਵੀ ਕਹਿੰਦੇ ਆ, ਉਹ ਵੀ ਤਿਆਰ ਕਰ ਲਿਆ ਆ, ਤੇ ਉਹਦੀ ਸਪਰੇਅ ਵੀ ਸ਼ੁਰੂ ਹੋ ਜਾਣੀ ਆ ਆਪਣੀ ਔਰਗੈਨਿਕ ਕਣਕ ਤੇ। ਸੋ ਸਾਰੇ ਟੌਪਿਕ ਜਿਹੜੇ ਆਪਾਂ ਆਉਣ ਵਾਲੀ ਵੀਡੀਓ 'ਚ ਕਵਰ ਕਰਾਂਗੇ। ਸੋ ਚੈਨਲ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿ ਜਿਹੜੇ ਮੇਰੇ ਵੀਰ ਔਰਗੈਨਿਕ ਖੇਤੀ ਕਰਦੇ ਆ ਉਹਨਾਂ ਨੂੰ ਚਲੋ ਪਤਾ, ਜਿਹੜੇ ਨਹੀਂ ਕਰਦੇ ਆ ਜਾਂ ਕਰਨੀ ਚਾਹੁੰਦੇ ਆ ਉਹਨਾਂ ਵਾਸਤੇ ਟੌਪਿਕ ਬਹੁਤ ਵਧੀਆ ਆਉਣ ਵਾਲਾ। ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅਸੀਂ ਹੰਡਰਡ ਪਰਸੈਂਟ ਸੱਚ ਜਿਹੜਾ ਆ ਆਪਣੇ ਭਰਾਵਾਂ ਦੇ ਸਾਹਮਣੇ ਰੱਖੀਏ, ਤਾਂ ਜੋ ਕਿਸੇ ਨੂੰ ਵੀ ਕੋਈ ਕੱਲ੍ਹ ਨੂੰ ਚੀਜ਼ ਨੂੰ ਵਰਤਣ ਲੱਗਿਆ ਪ੍ਰੋਬਲਮ ਨਾ ਆਵੇ, ਜੋ ਸੱਚ ਆ ਉਹ ਤੁਹਾਨੂੰ ਦੱਸੀਏ। ਸੋ ਮੇਰਾ ਵੀਰ, ਅੱਜ ਆਪਾਂ ਨਾ ਪਹਿਲਾਂ ਇੱਕ ਟੌਪਿਕ ਕਵਰ ਕਰਾਂਗੇ, ਕਣਕ ਦੇ ਸੀਡ ਨੂੰ ਸਾਂਭਣਾ ਕਿਵੇਂ ਆ। ਸੋ ਜਿਹੜੇ ਮੇਰੇ ਵੀਰ ਖੇਤੀ ਕਰਦੇ ਆ ਉਹਨਾਂ ਨੂੰ ਪਤਾ ਹੈ ਇਸ ਚੀਜ਼ ਬਾਰੇ, ਤੇ ਜਿਹੜੇ ਮੇਰੇ ਵਰਗੇ ਨਵੇਂ ਆ ਜਿਨ੍ਹਾਂ ਨੂੰ ਹਾਲੇ ਦੋ ਤਿੰਨ ਸਾਲ ਹੀ ਹੋਏ ਖੇਤੀ ਕਰਦੇ ਨੂੰ, ਤੇ ਉਹਨਾਂ ਵਾਸਤੇ ਮੈਂ ਚਲੋ ਗਾਈਡ ਕਰ ਦਿੰਦੇ ਆ ਨਾ। ਸੋ ਮੈਂ ਕਿਵੇਂ ਬੀਜ ਆਪਣਾ ਸਾਂਭਦਾ ਆ ਕਣਕ ਦਾ, ਉਹ ਵੀ ਤੁਹਾਨੂੰ ਦੱਸਦੇ ਅੱਜ ਮੈਂ। ਦੇਖੋ, ਦੋ ਤਰੀਕੇ ਨੇ ਆਪਣੇ ਕੋਲ ਕਣਕ ਸਾਂਭ ਬੀਜ ਸਾਂਭਣ ਦੇ, ਚਾਹੇ ਉਹ ਕਣਕ ਦਾ ਹੋਵੇ ਚਾਹੇ ਉਹ ਬਾਸਮਤੀ ਦਾ ਹੋਵੇ। ਝੋਨੇ ਦਾ ਸੀਡ ਜਿਹੜਾ ਉਹ ਸਾਨੂੰ ਹਰ ਸਾਲ ਬਾਹਰੋਂ ਲੈਣਾ ਪੈਂਦਾ ਆ, ਚਲੋ ਤੁਸੀਂ ਉਹ ਵੀ ਕਵਰ ਕਰ ਸਕਦੇ ਹੋ। ਉਹ ਬਾਸਮਤੀ ਦਾ ਸੀਡ ਕਿਵੇਂ ਸਾਂਭਦੇ, ਉਵੇਂ ਤੁਸੀਂ ਝੋਨੇ ਦਾ ਸੀਡ ਸਾਂਭ ਸਕਦੇ ਆ। ਸੋ ਦੋਸਤੋ, ਔਰਗੈਨਿਕ ਕਣਕ ਜਿਹੜੀ ਆ ਨਾ, ਉਹਦਾ ਸੀਡ ਸਾਨੂੰ ਆਪ ਸਾਂਭਣਾ ਪੈਂਦਾ ਆ। ਅਸੀਂ ਹਰ ਸਾਲ ਜਿਹੜਾ ਅਸੀਂ ਬਾਹਰੋਂ ਨਹੀਂ ਲੈ ਸਕਦੇ, ਕਿਉਂਕਿ ਕਾਫੀ ਕੋਸਟਲੀ ਹੁੰਦੀ ਆ, ਤੇ ਸਾਡਾ ਜਿਹੜਾ ਆ ਫਿਰ ਉਹ 'ਚ ਨੁਕਸਾਨ ਕਾਫੀ ਹੁੰਦਾ ਜੇ ਅਸੀਂ ਸਾਨੂੰ ਹਰ ਸਾਲ ਬਾਹਰੋਂ ਲੈਣਾ ਪਵੇ। ਤੇ ਉਹ 'ਚ ਫਿਰ ਸਾਡੇ ਮਨ 'ਚ ਸ਼ੰਕਾ ਵੀ ਹੁੰਦੀ ਹੈ ਵੀ ਖਰੇ ਔਰਗੈਨਿਕ ਸੀਡ ਹੈਗਾ ਕਿ ਨਹੀਂ ਹੈਗਾ ਨਾ। ਤੇ ਇਸ ਕਰਕੇ ਦੇਖੋ, ਇੱਕ ਤਾਂ ਤੁਸੀਂ ਡਰੰਮ 'ਚ ਦਾਣੇ ਜਦੋਂ ਪਾਉਂਦੇ ਆਪਾਂ, ਖਾਣ ਵਾਲੀ ਕਣਕ ਜਿਹੜੀ ਹੁੰਦੀ ਆ ਉਵੇਂ ਸਾਂਭਦੇ ਆ ਪ੍ਰੋਪਰ, ਉਹਨੂੰ ਬੰਦ ਕਰਕੇ ਸਾਰਾ ਵਿੱਚ ਲਸਣ ਦੀਆਂ ਕਲੀਆਂ ਸੁੱਟ ਕੇ ਜਾਂ ਉਹਦੇ ਪੱਤੇ ਜਿਹੜੇ ਪਾ ਕੇ ਜਾਂ ਮਾਚਿਸ ਦੀ ਡੱਬੀ ਸੁੱਟ ਕੇ ਅਸੀਂ ਉਹਨੂੰ ਸਾਂਭਦੇ ਹਾਂ, ਹਨਾ। ਇੱਕ ਤਾਂ ਉਹ ਤਰੀਕਾ ਹੁੰਦਾ ਆ, ਉਹ ਜੋ ਕਿ ਆਮ ਰਵਾਇਤੀ ਤਰੀਕਾ ਸਾਰਿਆਂ ਨੂੰ ਪਤਾ ਆ। ਜਿਸ ਤਰੀਕੇ ਨਾਲ ਮੈਂ ਸਾਂਭਦਾ ਤੁਹਾਨੂੰ ਉਹ ਮੈਂ ਉਹ ਤੁਹਾਨੂੰ ਸ਼ੇਅਰ ਕਰਨ ਜਾ ਰਿਹਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸੋ ਤਰੀਕਾ ਇਹ ਹੈ ਜੀ ਕਿ ਆਪਾਂ ਦਸ ਕਿਲੋ ਦਾ ਤੇ ਪੰਜ ਕਿਲੋ ਦੀ ਪੈਕੇਜਿੰਗ ਕਰੀਦੀ ਆ। ਤੇ ਕੀ ਕਰਨਾ ਆ, ਪੰਜ ਕਿਲੋ ਦਾ ਇੱਕ ਵਧੀਆ ਲਿਫਾਫਾ ਲੈ ਲੈਣਾ ਆ ਜਿਹੜਾ ਮਜ਼ਬੂਤ ਹੋਵੇ, ਆਮ ਤੌਰ ਤੇ ਬਾਜ਼ਾਰਾਂ ਦੇ ਵਿੱਚ ਮਿਲ ਜਾਂਦੇ ਆ, ਤੇ ਵਧੀਆ ਕਹਿ ਕੇ ਉਹਨੂੰ ਵੀ ਜਿਹੜਾ ਫਟੇ ਨਾ, ਭਾਰ ਬਰਦਾਸ਼ਤ ਕਰ ਲੈ, ਉਹ ਇਹੋ ਜਿਹਾ ਲਿਫਾਫਾ ਲੈ ਲਓ। ਤੇ ਉਹ ਲੈ ਕੇ ਉਹਦੇ 'ਚ ਤੁਸੀਂ ਪੰਜ ਕਿਲੋ ਦੀ ਪੈਕਿੰਗ ਕਰ ਲੈਣੀ ਆ, ਚਾਹੇ ਦਸ ਕਿਲੋ ਦੀ ਕਰ ਲੈਣੀ ਆ। ਤੇ ਤੁਸੀਂ ਜਿਹੜਾ ਉਹਨੂੰ ਦਾਣੇ ਜਿਹੜੇ ਆ ਉਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ, ਪੂਰੀ ਤਰ੍ਹਾਂ ਸੁਕਾ ਕੇ, ਛੱਜ ਦੇ ਨਾਲ ਚਾਹੇ ਤੁਸੀਂ ਜਾਂ ਫਿਰ ਮਸ਼ੀਨ ਦੇ ਨਾਲ ਦਾਣਿਆਂ ਨੂੰ ਹਵਾ ਲਵਾ ਕੇ ਟੋਟਾ ਕੱਢ ਕੇ, ਯਾਨੀ ਕਿ ਵਿੱਚ ਵੀਡ ਨਾ ਹੋਵੇ, ਟੋਟਾ ਨਾ ਹੋਵੇ ਕੋਈ ਕਿਸੇ ਕਿਸਮ ਦਾ, ਜਾਂ ਕੋਈ ਹੋਰ ਵਿੱਚ ਅਨਵਾਂਟਡ ਚੀਜ਼ ਨਾ ਹੋਵੇ, ਤੇ ਉਹਨੂੰ ਪ੍ਰੋਪਰ ਸਾਫ਼ ਕਰ ਲੈਣਾ। ਧੁੱਪ ਚੰਗੀ ਤਰ੍ਹਾਂ ਲਵਾਉਣੀ ਹੈ ਤਾਂ ਕਿ ਦਾਣਾ ਪੂਰੀ ਸੁੱਕ ਜਾਵੇ, ਮੋਇਸਚਰ ਜਿਹੜਾ ਆ ਉਹ ਕੰਟਰੋਲ 'ਚ ਹੋ ਜਾਏ ਨਾ, ਤੇ ਉਹਨੂੰ ਤੁਸੀਂ ਲਿਫਾਫੇ 'ਚ ਪਾ ਲੈਣਾ ਆ। ਠੀਕ ਹੈ ਜੀ, ਲਿਫਾਫੇ 'ਚ ਪਾ ਕੇ ਪੂਰਾ ਭਰ ਲੈਣਾ ਆ। ਤੇ ਉਸ ਤੋਂ ਬਾਅਦ ਜਿਹੜਾ ਇੱਕ ਮਸ਼ੀਨ ਆਉਂਦੀ ਜਿਹਦੇ ਨਾਲ ਅਸੀਂ ਲਿਫਾਫੇ ਨੂੰ ਸੀਲ ਕਰੀਦਾ ਆ, ਤੁਸੀਂ ਹਵਾ ਕੱਢ ਕੇ ਪ੍ਰੋਪਰ ਉਹਦੀ ਤੇ ਉਹਨੂੰ ਸੀਲ ਕਰ ਦੇਣਾ ਆ। ਕੋਸ਼ਿਸ਼ ਕਰਨਾ ਵੀ ਡਬਲ ਸੀਲ ਹੋ ਜਾਏ ਤਾਂ ਜੋ ਕਿਸੇ ਕਿਸਮ ਦੀ ਗੁੰਜਾਇਸ਼ ਨਾ ਰਹਿ ਜਾਏ ਵਿੱਚ ਹਵਾ ਜਾਣ ਦੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਸੀਲ ਕਰ ਦਿੰਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਵੈਰੀਫਾਈ ਕਰਨਾ ਪ੍ਰੋਪਰ ਸਾਰਾ ਦੇਖ ਕੇ ਵੀ ਕਿਸੇ ਕਿਸਮ ਦੀ ਹਵਾ ਤਾਂ ਨਹੀਂ ਅੰਦਰ ਜਾਂਦੀ ਆ। ਤੇ ਉਸ ਤੋਂ ਬਾਅਦ ਦੁਬਾਰਾ ਮੁੜ ਕੇ ਜਿਹੜਾ ਉਹਨੂੰ ਦੂਜੇ ਲਿਫਾਫੇ 'ਚ ਪਾ ਕੇ ਜਿਹੜਾ ਪ੍ਰੋਪਰ ਬੰਦ ਕਰ ਲੈਣਾ ਤਾਂ ਕਿ ਏਅਰ ਜਾਣ ਦੀ ਜਿਹੜੀ ਆ ਸੰਭਾਵਨਾ ਜਿਹੜੀ ਜ਼ੀਰੋ ਪੁਆਇੰਟ ਜ਼ੀਰੋ ਪਰਸੈਂਟ ਹੋ ਜਾਏ, ਹਨਾ। ਤੇ ਇੱਕ ਤਾਂ ਇਹ ਹੈਗਾ ਇਹ ਹੈਗਾ ਜੀ ਔਰਗੈਨਿਕ ਕਣਕ ਵਾਸਤੇ। ਹੁਣ ਦੂਜੀ ਗੱਲ, ਜਿਹੜਾ ਸੀਡ ਆਪਣਾ ਦੂਜਾ ਹੁੰਦਾ ਆ ਉਹ ਵੀ ਕਰਨਾ, ਉਹ ਵੀ ਸੇਮ ਪ੍ਰੋਸੈਸ ਇਹੀ ਕਰਨਾ ਆ। ਬਸ ਲਾਸਟ ਕੀ ਕਰਨਾ ਆ, ਜਾਂ ਤਾਂ ਲਿਫਾਫੇ ਥੱਲੜੇ ਪਾਸੇ ਨੂੰ ਦਾਣੇ ਪਾ ਕੇ ਜਾਂ ਵਿਚਕਾਰ ਨਾ ਗੋਲੀ ਪਾ ਦੇਣੀ ਆ ਜਿਹੜੀ ਆਪਾਂ ਦਾਣੇ ਵਾਸਤੇ ਪਾਈ ਦੀ ਆ, ਉਹਨੂੰ ਪ੍ਰੋਪਰ ਜਿਹੜਾ ਆ ਲੀਰ ਦੇ ਵਿੱਚ ਪਾ ਕੇ ਬੰਨ੍ਹ ਕੇ ਚੰਗੀ ਤਰ੍ਹਾਂ ਵਿੱਚ ਰੱਖ ਦੇਣਾ ਆ ਔਰ ਪ੍ਰੋਪਰ ਉਹਨੂੰ ਬੰਦ ਕਰ ਦੇਣਾ ਆ। ਤੇ ਉਹਦੇ ਨਾਲ ਦੋਸਤੋ ਕੀ ਆ ਵੀ ਤੁਹਾਡਾ ਜਿਹੜੀ ਆ ਸੀਡ ਆ ਨਾ ਉਹ ਖਰਾਬ ਨਹੀਂ ਹੋਊਗਾ। ਸੋ ਮੈਂ ਔਰਗੈਨਿਕ ਕਣਕ ਵਾਸਤੇ ਜਿਹੜਾ ਆ ਉਹਨੂੰ ਸੰਭਾਲਣ ਵਾਸਤੇ ਮੈਂ ਇਹੀ ਤਰੀਕਾ ਹੁਣ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਆ, ਕਿਉਂਕਿ ਮੇਰਾ ਹਰ ਸਾਲ ਜਿਹੜਾ ਸੀਡ ਖਰਾਬ ਹੋ ਜਾਂਦਾ ਸੀਗਾ। ਮੇਰੇ ਹਰ ਸਾਲ ਜਿਹੜੀ ਕਣਕ ਆ ਦੋ ਤੋਂ ਤਿੰਨ ਕੁਆਂਟਲ ਕਣਕ ਜਿਹੜੀ ਹੈ ਮੇਰੀ ਖਰਾਬ ਹੋ ਜਾਂਦੀ ਸੀਗੀ, ਜਾਂ ਤਾਂ ਉਹਨੂੰ ਕੀੜਾ ਲੱਗ ਜਾਂਦਾ ਸੀ ਜਾਂ ਸੁਸਰੀ ਲੱਗ ਜਾਂਦੀ ਸੀਗੀ, ਜਾਂ ਮਤਲਬ ਇੱਦਾਂ ਦੀ ਪ੍ਰੋਬਲਮ ਆਉਣ ਲੱਗ ਪਈਆਂ ਸੀ ਮੈਨੂੰ ਬਹੁਤ ਜ਼ਿਆਦਾ। ਸੋ ਦੁਖੀ ਹੋ ਗਿਆ ਸੀ ਮੈਂ ਬਹੁਤ ਜ਼ਿਆਦਾ, ਮੇਰਾ ਨੁਕਸਾਨ ਹੋਣ ਲੱਗ ਪਿਆ ਸੀਗਾ। ਤੇ ਉਹ ਫਿਰ ਮੈਨੂੰ ਇਹ ਤਰੀਕਾ ਅਪਣਾਉਣਾ ਪਿਆ। ਤੇ ਇਸ ਸਾਲ ਜਿਹੜਾ ਫਿਰ ਮੈਂ ਇਹੀ ਤਰੀਕਾ ਅਪਣਾਇਆ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਇਹ ਜਿਹੜੀ ਕਣਕ ਤੁਸੀਂ ਦੇਖ ਰਹੇ ਹੋ, ਇਹਨੂੰ ਮੈਂ ਇਸੇ ਤਰੀਕੇ ਨਾਲ ਪੈਕ ਕੀਤਾ ਸੀਗਾ ਤੇ ਆਹ ਤੁਸੀਂ ਚੈੱਕ ਕਰ ਲਓ ਉਹਦੀ ਕੁਆਲਿਟੀ ਸੀਡ ਦੀ, ਰਿਜ਼ਲਟ ਤੁਹਾਡੇ ਸਾਹਮਣੇ ਆ। ਮੈਂ ਪੂਰੇ ਸਬੂਤ ਦੇ ਨਾਲ ਤੁਹਾਡੇ ਨਾਲ ਗੱਲ ਕਰਦਾ, ਇਹ ਨਹੀਂ ਕਿ ਕੀਤਾ ਕੁਝ ਹੋਰ ਆ, ਦੱਸਣਾ ਕੁਝ ਹੋਰ ਆ। ਤੇ ਆਹ ਤੁਸੀਂ ਦੇਖ ਲਓ, ਇਹ ਕਣਕ ਤੇ ਆਹ ਕਣਕ, ਫਰਕ ਚੈੱਕ ਕਰ ਲਓ ਸੇਮ। ਸੋ ਇਸ ਤਰੀਕੇ ਦਾ ਫਟਾਰਾ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ, ਇਹ ਜਿਹੜਾ ਆ ਬਹੁਤ ਵਧੀਆ ਸ਼ਾਨਦਾਰ ਆ। ਸੀਡ ਇੱਦਾਂ ਸਾਂਭਿਆ ਹੋਵੇ ਤੇ ਉਹਦਾ ਰਿਜ਼ਲਟ ਇੱਦਾਂ ਦਾ ਆਪਾਂ ਨੂੰ ਮਿਲ ਜਾਂਦਾ, ਕਿਉਂਕਿ ਇਸ ਕਣਕ ਦਾ ਤੁਸੀਂ ਫਟਾਰਾ ਦੇਖ ਰਹੇ ਹੋ, ਫਟਾਰਾ ਬਹੁਤ ਵਧੀਆ ਹੋਇਆ ਆ। ਇਹ ਨਹੀਂ ਹੈ ਵੀ ਜੇ ਦੋ ਸਾਲ ਪੁਰਾਣਾ ਸੀਡ ਆ ਤੇ ਇਹਦਾ ਫਟਾਰਾ ਸਹੀ ਨਹੀਂ ਹੋਊਗਾ। ਬਹੁਤ ਵਧੀਆ ਵਧੀਆ ਤਰੀਕੇ ਨਾਲ ਸਾਂਭਿਆ ਹੋਵੇ ਸੀਡ ਤੇ ਫਟਾਰਾ ਬਹੁਤ ਵਧੀਆ ਹੁੰਦਾ ਆ। ਸੋ ਵੀਰੋ, ਤੁਸੀਂ ਵੀ ਇਸ ਤਰੀਕੇ ਨਾਲ ਕਰਕੇ ਦੇਖੋ ਤੇ ਕੋਸ਼ਿਸ਼ ਕਰੋ ਵੀ ਜਿਹੜੀ ਵੀ ਫਸਲ ਆਪਾਂ ਬੀਜਦੇ ਹਾਂ, ਉਹਦਾ ਬੀਜ ਜਿਹੜਾ ਜਿਹੜਾ ਵਧੀਆ ਝਾੜ ਨਿਕਲਦਾ ਆ, ਜਿਹਦਾ ਫਟਾਰਾ ਵਧੀਆ ਹੁੰਦਾ, ਕੋਈ ਬਿਮਾਰੀ ਨਹੀਂ ਲੱਗਦੀ ਆ, ਉਹਦਾ ਸੀਡ ਤੁਸੀਂ ਆਪ ਸਾਂਭੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਸੀਡ ਜਿਹੜਾ ਸਾਨੂੰ ਸ਼ਾਇਦ ਨਾ ਮਿਲੇ, ਸਾਨੂੰ ਸਾਰਿਆਂ ਨੂੰ ਆਪ ਹੀ ਮਿਹਨਤ ਕਰਨੀ ਪੈਣੀ ਆ ਸੀਡ ਸਾਂਭਣ ਦੀ। ਸੋ ਇਸੇ ਤਰੀਕੇ ਨਾਲ ਹੀ ਜਿਹੜਾ ਤੁਸੀਂ ਬਾਸਮਤੀ ਦਾ ਸੀਡ ਆ, ਉਹ ਵੀ ਤੁਸੀਂ ਇਸੇ ਤਰੀਕੇ ਨਾਲ ਹੀ ਸਾਂਭਣਾ ਆ। ਉਹ ਵੀ ਮੈਂ ਇੱਦਾਂ ਹੀ ਕੀਤਾ ਸੀ, ਪ੍ਰੋਪਰ ਧੁੱਪ ਲਵਾ ਕੇ ਤੇ ਚੌਲ ਛਡਾਉਣ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਲਈ ਸੀਗੀ, ਸਾਫ਼ ਕਰ ਲਿਆ ਸੀ, ਛੱਜ ਮਾਰ ਕੇ ਪ੍ਰੋਪਰ ਸਾਫ਼ ਕਰ ਲਿਆ ਸੀ ਮਸ਼ੀਨ ਦੇ ਨਾਲ। ਤੇ ਉਸ ਤੋਂ ਬਾਅਦ ਜਿਹੜਾ ਆ ਧੁੱਪ ਲਾਉਣ ਤੋਂ ਬਾਅਦ ਠੰਡੇ ਕਰਕੇ, ਸਪੈਸ਼ਲੀ ਜਿਹੜਾ ਆ ਠੰਡਾ ਕਰਨਾ ਸੀਡ ਨੂੰ, ਠੰਡਾ ਕਰਕੇ ਤੁਸੀਂ ਜਿਹੜਾ ਉਹਨੂੰ ਪੈਕ ਕਰ ਲੈਣਾ ਆ। ਪ੍ਰੋਪਰ ਤਰੀਕਾ ਸੇਮ ਉਹੀ ਰੱਖਣਾ ਜੀ, ਤੇ ਕਰਕੇ ਸਾਂਭ ਕੇ ਤੇ ਤੁਸੀਂ ਜਿਹੜਾ ਰੱਖ ਸਕਦੇ ਹੋ, ਫਿਰ ਤੁਹਾਡਾ ਸੀਡ ਕਦੀ ਖਰਾਬ ਨਹੀਂ ਹੁੰਦਾ, ਕਿਉਂਕਿ ਜੇ ਉਹਨੂੰ ਅੰਦਰ ਏਅਰ ਨਹੀਂ ਮਿਲੇਗੀ ਤਾਂ ਉਹਨੂੰ ਕੋਈ ਕਿਸਮ ਦਾ ਕੀੜਾ ਨਹੀਂ ਲੱਗੂਗਾ ਨਾ। ਤੇ ਤੁਸੀਂ ਇਸੇ ਤਰੀਕੇ ਨਾਲ ਹੀ ਆਪਣੇ ਬਾਕੀ ਸੀਡ ਵੀ ਜਿਹੜੇ ਸਾਂਭ ਸਕਦੇ ਹੋ। ਤੇ ਬਾਕੀ ਔਰਗੈਨਿਕ ਕਣਕ ਤੁਸੀਂ ਲੈਣੀ ਹੋਵੇ, ਉਹਨਾਂ ਤਿੰਨ ਸੌ ਤਰਤਾਲੀ ਲੈਣੀ ਆ, ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਇਹ ਤੁਹਾਨੂੰ ਮਿਲ ਜਾਊਗੀ ਪੈਂਤੀ ਸੌ ਰੁਪਏ ਨੂੰ ਕੁਆਂਟਲ। ਜੇ ਤੁਸੀਂ ਲੈਣੀ ਆ ਬੰਸੀ ਕਣਕ ਲੈਣੀ ਆ ਤੇ ਉਹ ਤੁਹਾਨੂੰ ਮਿਲ ਜਾਏਗੀ ਆਪਣੇ ਕੋਲੇ ਪੈਂਹਠ ਸੌ ਰੁਪਏ ਨੂੰ ਕੁਆਂਟਲ। ਤੇ ਦੋਨਾਂ ਕਣਕਾਂ ਦੀ ਬੁਕਿੰਗ ਚਾਲੂ ਆ, ਆਲਮੋਸਟ ਅੱਧੀ ਜ਼ਿਆਦਾ ਹੋ ਚੁੱਕੀ ਬੁਕਿੰਗ। ਤੇ ਇਹ ਆਪਣੀ ਹੈਗੀ ਔਰਗੈਨਿਕ ਬੰਸੀ ਕਣਕ, ਤੇ ਇਹ ਵੀ ਤੁਸੀਂ ਦੇਖ ਰਹੇ ਹੋ, ਕਿਸੇ ਕਿਸਮ ਦਾ ਕੋਈ ਨਦੀ ਨਾਸ਼ਕ ਨਹੀਂ ਕੀਤਾ ਗਿਆ, ਕਿਸੇ ਕਿਸਮ ਦਾ ਕੋਈ ਰੇਹ ਸਪਰੇਅ ਨਹੀਂ ਪਾਈ ਗਈ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਬੰਸੀ ਕਣਕ ਤੇ ਆ ਜਾਂ ਆਹ ਆਪਣੀ ਦੇਸੀ ਕਣਕ ਜਿਹੜੀ ਹੈਗੀ ਆ, ਦੋਨਾਂ ਤੇ ਆਪਾਂ ਗੋੜਾ ਮਰਜਾਲ ਦੀ ਸਪਰੇਆਂ ਸ਼ੁਰੂ ਕਰ ਦੇਣੀਆਂ ਆ। ਔਰ ਇੱਕ ਜਿਹੜੀ ਇਫਕੋ ਵੱਲੋਂ ਸਾਨੂੰ ਸਾਗਰਿਕਾ ਦੀ ਪੋਟਾਸ਼ ਮਿਲੀ ਸੀਗੀ, ਉਹਦਾ ਅਸੀਂ ਇਸਤੇਮਾਲ ਕਰਨ ਜਾ ਰਹੇ ਹਾਂ। ਸੋ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵੀਟ ਰਿਲੇਟਡ ਜਿਹੜੀਆਂ ਮੈਂ ਲੈ ਕੇ ਆ ਰਿਹਾ, ਔਰ ਪੁਰਾਣੀਆਂ ਵੀਡੀਓਜ਼ ਵੀ ਮੇਰੀਆਂ ਵੀਟ ਰਿਲੇਟਡ ਪਈਆਂ ਹੋਈਆਂ। ਜੇ ਤੁਸੀਂ ਕੋਈ ਇਨਫੋਰਮੇਸ਼ਨ ਚਾਹੁੰਦੇ ਹੋ, ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖ ਸਕਦੇ ਹੋ। ਹੰਡਰਡ ਪਰਸੈਂਟ ਸੱਚਾ ਰਿਵਿਊ ਤੁਹਾਨੂੰ ਜਿਹੜਾ ਸੱਚ ਜੋ ਹੈਗਾ ਤੁਹਾਨੂੰ ਤੁਹਾਨੂੰ ਦੇਖਣ ਨੂੰ ਮਿਲੇਗਾ ਮੇਰੀ ਵੀਡੀਓਜ਼ ਵਿੱਚ। ਤੇ ਕਿਸੇ ਕਿਸਮ ਦਾ ਕੋਈ ਸਵਾਲ ਹੋਵੇ ਮੇਰਾ ਵੀਰ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਰਕੇ ਪੁੱਛ ਸਕਦੇ ਹੋ। ਮੇਰੀ ਪੂਰੀ ਕੋਸ਼ਿਸ਼ ਇਹ ਹੁੰਦੀ ਮੈਂ ਤੁਹਾਨੂੰ ਟਾਈਮ ਸਿਰ ਜਵਾਬ ਦੇ ਸਕਾਂ। ਤੇ ਬਾਕੀ ਹੋਰ ਵੀ ਕੋਈ ਜਵਾਬ ਸਵਾਲ ਜਵਾਬ ਹੋਵੇ ਮੇਰਾ ਵੀਰ, ਤੁਸੀਂ ਮੈਨੂੰ ਜ਼ਰੂਰ ਪੁੱਛ ਸਕਦੇ ਹੋ। ਤੇ ਬਾਕੀ ਚੈਨਲ ਮੇਰੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਕੋਈ ਕਮੈਂਟ ਹੋਵੇ, ਕੋਈ ਸਵਾਲ ਜਵਾਬ ਹੋਵੇ, ਜ਼ਰੂਰ ਪੁੱਛਿਓ ਜੀ। ਬਹੁਤ ਬਹੁਤ ਮਿਹਰਬਾਨੀ।